ਹੈਲੋ ਮਿੱਤਰੋ, ਕਿੱਦਾਂ ਸਾਰੇ? ਆ ਲੱਗੀ ਵੀ ਆਪਣੀ ਲੇਬਰ ਬਈ ਓਏ। ਲੱਗੇ ਕਰੋ ਕਰੋ ਕੰਮ, ਕਰੋ ਕੰਮ। ਚੌੜ ਨਹੀਂ ਮੈਨੂੰ ਚੰਗੀ ਲੱਗਦੀ। ਹਾਂ, ਚੌੜ ਕਰੀ ਜਾਂਦੇ ਰਹਿੰਦੇ ਸਾਰਾ ਦਿਨ। ਆਹੀ ਪੱਟੇ ਵਾਲੇ ਤੜਕੇ ਆ ਇਹਨਾਂ ਨੇ। छोड़ के गया था आपको मैं, काम करो, क्यों नहीं किया आप लोगों ने काम?
हम 10,000 रुपया चाहिए नहीं।
10,000 रुपये कल को मिलेगा।
नहीं, आज ही चाहिए।
आज नहीं, आज नहीं मिलेगा 10,000 रुपया।
कर करके मर गया और पैसा देता नहीं।
साला कुत्ता का पैसा नहीं देता।
ए, पैसा दे देंगे, कोई बात नहीं, मिल जाएगा पैसा, काम करो पहले। ये बंदा पीछे रह गया। हाँ भी।
ਸਾਰਾ ਸਟੇਟਸ ਕਿਤਾਬ ਨਹੀਂ ਦੇਖ ਰਹਾ ਖੜਦਾ।
ਬਣਾ ਕੇ vlog ਪਾ ਹੀ ਦੇਣਾ ਅੱਜ ਕਰਾਂ। ਆਏ ਮੁੰਡੇ, ਲੇਬਰ ਆਪਣੀ ਲੱਗੀ ਲੱਗੀ ਪਈ ਨਾ ਵੇਲਾ ਕਿਵੇਂ।
ਤੂੰ ਵੀ ਲੱਗ ਜਾ।
ਸਹੀ ਹੈ, ਲੱਗ ਗਿਆ ਨਾ ਮੈਂ ਵੀ, vlog ਤਾਂ ਬਣਾ ਲਈਏ।
ਨਾਨੇ ਦਾ ਚੱਲਦਾ ਲੇਬਰ ਲੱਗੀ।
ਕਿ ਮੁੰਡੇ ਗੁੱਸੇ ਹੋ ਜਾਣਗੇ ਆਪਣੇ, ਲੇਬਰ ਨਹੀਂ ਵੀਡੀਓ ਨਹੀਂ ਬਣਾ ਕੇ ਪਈ। ਇਹ ਮਿੱਤਰੋ, ਕਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨੱਪ ਕੇ ਰੱਖੋ ਲਾਈਕ ਲੂਈਕ।